ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ। ਨਿਧਿ ਸਿਧਿ ਰਿਧਿ ਹਰਿ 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 ਮੇਰੈ। ਜਨਮ ਪਦਾਰਥ ਗਹਿਰ ਗੰਭੀਰੈ। ਲਾਖ ਕੋਟ ਖੁਸ਼ੀਆਂ ਰੰਗ ਰਾਵੈ, ਜੋ ਗੁਰ ਲਾਗਾ ਪਾਈ ਜੀਉ। ਦਰਸ਼ਨ ਪੇਖਤ ਭਏ ਪੁਨੀਤਾ, ਸਗਲ ਉਧਾਰੇ ਭਾਈ ਮੀਤਾ। ਅਗੰਮ ਅਗੋਚਰ ਸੁਆਮੀ ਆਪਣਾ, ਗੁਰ ਕਿਰਪਾ ਤੇ ਸੱਚ ਧਿਆਈ ਜੀਉ। ਜਾ ਕੋ ਖੋਜੈ ਸਰਬ ਉਪਾਏ, ਬਡਭਾਗੀ ਦਰਸ਼ਨ ਕੋ ਬਿਰਲਾ ਪਾਏ। ਊਚ ਅਪਾਰ ਅਗੋਚਰ ਥਾਨਾ, ਉਹ ਮਹਿਲ ਗੁਰੂ ਦਿਖਾਈ ਜੀਉ। ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ, ਮੁਕਤ ਭਇਆ ਜਿਸ ਹਿਰਦੈ ਬਸੇਰਾ। ਗੁਰ ਬੰਧਨ ਤਿਨ ਕੇ ਸਗਲੇ ਕਾਟੇ, ਜਨ ਨਾਨਕ ਸਹਿਜ ਸਮਾਈ ਜੀਉ। ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ, ਮੁਕਤ ਭਇਆ ਜਿਸ ਹਿਰਦੈ ਬਸੇਰਾ। ਗੁਰ ਬੰਧਨ ਤਿਨ ਕੇ ਸਗਲੇ ਕਾਟੇ, ਜਨ ਨਾਨਕ ਸਹਿਜ ਸਮਾਈ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 101 ਦੇ ਉੱਪਰ ਅੰਕਿਤ ਹੈ। ਮਾਝ ਰਾਗ ਦਾ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ 16ਵਾਂ ਸ਼ਬਦ ਹੈ।
ਗੁਰੂ ਸੰਗਤ ਜੀ, ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਜੀ ਸਾਡੇ ਤੇ ਕੀ ਬਖਸ਼ਿਸ਼ ਕਰ ਰਹੇ ਹਨ, ਆਓ ਸਤਿਗੁਰਾਂ ਦੀ ਕਿਰਪਾ ਨਾਲ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਨਿਧਿ ਸਿਧਿ ਰਿਧਿ ਹਰਿ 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 ਮੇਰੈ। ਸੰਸਾਰ ਦੇ ਵਿੱਚ ਇਹਨਾਂ ਰਿੱਧੀਆਂ ਸਿੱਧੀਆਂ ਵਾਸਤੇ ਮਨੁੱਖ ਨੇ ਆਪਣਾ ਬਹੁਤ ਸਮਾਂ ਲਗਾਇਆ, ਪਰ ਗੁਰਮਤਿ ਨੇ ਇਸ ਨੂੰ ਪ੍ਰਵਾਨ ਨਹੀਂ ਕੀਤਾ। ਹਾਂ, ਇਹ ਸਤਿਗੁਰੂ ਨੇ ਜ਼ਰੂਰ ਆਖਿਆ ਕਿ ਪਰਮੇਸ਼ਰ ਦਾ ਸਿਮਰਨ ਕਰੋਗੇ ਨਾ, ਤੁਹਾਨੂੰ ਸਭ ਕੁਝ ਪ੍ਰਾਪਤ ਹੋ ਜਾਏਗਾ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੇ ਸਿਮਰਨ, ਪਰਮੇਸ਼ਰ ਦੇ ਸਿਮਰਨ ਦੇ ਨਾਲ ਇਹ ਸਭ ਕੁਝ ਪ੍ਰਾਪਤ ਹੁੰਦਾ ਹੈ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਸਾਹਿਬ ਜੀ ਬਾਣੀ ਵਿੱਚ ਕਹਿੰਦੇ, ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਆਏ। ਰਿੱਧ ਸਿੱਧ ਅਵਰਾਂ ਸਾਧ। ਇਹ ਤਾਂ ਵੱਖਰੇ ਸਵਾਦ ਦੀਆਂ ਗੱਲਾਂ ਹਨ। ਗੁਰੂ ਕਲਗੀਧਰ ਪਾਤਸ਼ਾਹ, ਇੱਕ ਵਾਰੀ ਨਾ ਇੱਕ ਸਾਧੂ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਤੇ ਕਿ ਸਤਿਗੁਰੂ ਜੀ, ਤੁਹਾਡੇ ਨਾਲ ਮੁਲਾਕਾਤ ਕਰਨੀ ਹੈ। ਤੇ ਸਮਾਂ ਕਿੱਥੇ ਉਹਨਾਂ ਨੇ ਰੱਖਿਆ? ਜਮਨਾ ਦੇ ਵਿੱਚ, ਵੀ ਆਪਾਂ ਜਮਨਾ ਦੇ ਵਿੱਚ ਮਿਲਾਂਗੇ। ਇੱਧਰ ਮੇਰੇ ਸਤਿਗੁਰੂ ਜੀ ਬੇੜੀ ਤੇ ਸਵਾਰ ਹੋ ਕੇ, ਉੱਧਰੋਂ ਉਹ ਸਾਧੂ ਜਿਹੜਾ ਸੀ ਪਾਣੀ ਦੇ ਉੱਪਰ ਚੌਂਕੜਾ ਮਾਰ ਕੇ ਆ ਗਿਆ ਔਰ ਗੁਰੂ ਸਾਹਿਬ ਨੂੰ ਦੇਖ ਰਿਹਾ। ਗੱਲਬਾਤ ਤਾਂ ਹੋਈ, ਪਰ ਉਹਦੇ ਕੋਲ ਰਿਹਾ ਨਹੀਂ ਗਿਆ। ਕਹਿਣ ਲੱਗਾ, ਤੁਸੀਂ ਇੱਦਾਂ ਪਾਣੀ ਵਿੱਚ ਸਮਾਧੀ ਨਹੀਂ ਲਾ ਸਕਦੇ। ਕਲਗੀਧਰ ਪਾਤਸ਼ਾਹ ਨੇ ਪੁੱਛਿਆ, ਕਹਿਣ ਲੱਗੇ, ਮਹਾਂਪੁਰਸ਼ੋ, ਇਹ ਦੱਸ ਦਿਓ ਕਿੰਨਾ ਕੁ ਸਮਾਂ ਲੱਗਾ ਇਹ ਕੰਮ ਕਰਨ ਲਈ? ਕਹਿੰਦਾ ਜੀ, 12 ਸਾਲ ਲੱਗ ਗਏ। ਗੁਰੂ ਸਾਹਿਬ ਕਹਿੰਦੇ, ਤੂੰ 12 ਸਾਲ ਲਾਏ, ਅਸੀਂ 4 ਆਨੇ ਵਿੱਚ ਇਹ ਨਦੀ ਪਾਰ ਕਰ ਲੈਣੀ ਹੈ। ਵੀ ਇਹ ਜਿਹੜਾ ਸਮਾਂ ਸੀ ਕਿਸੇ ਹੋਰ ਪਾਸੇ ਲਾ ਲੈਂਦਾ।
ਤੇ ਸਾਨੂੰ ਸਤਿਗੁਰੂ ਨੇ ਇਹਨਾਂ ਵਹਿਮਾਂ ਦੇ ਵਿੱਚੋਂ, ਭਰਮਾਂ ਦੇ ਵਿੱਚੋਂ, ਪਖੰਡਾਂ ਦੇ ਵਿੱਚੋਂ ਬਾਹਰ ਕੱਢਿਆ। ਹਾਂ, ਠੀਕ ਆ, ਜਿਨ੍ਹਾਂ ਦਾ ਧਰਮ ਆ ਉਹ ਕਰਦੇ, ਚੰਗੀ ਗੱਲ ਹੈ। ਸਤਿਗੁਰੂ ਕਹਿੰਦੇ, ਮੇਰਾ ਪ੍ਰਮਾਤਮਾ ਹੀ ਮੇਰੇ ਵਾਸਤੇ ਸਭ ਕੁਝ ਹੈ। ਮੈਨੂੰ ਕੋਈ ਹੋਰ ਅਲੱਗ ਤੋਂ ਕਰਨ ਦਾ ਕੋਈ ਵੀ ਐਸਾ ਸਵਾਲ ਹੀ ਨਹੀਂ ਪੈਦਾ ਹੁੰਦਾ। ਤੁਸੀਂ ਗੁਰਮਤਿ ਨੂੰ ਸਮਝਣ ਵਾਲੇ ਬੈਠੇ ਹੋ, ਅੱਜ ਵੀ ਬਥੇਰੇ ਤੁਹਾਨੂੰ ਮਿਲ ਜਾਣਗੇ। ਇੰਨੇ ਜਾਪ ਕਰ ਲਓ ਨਵੇਂ ਨਵੇਂ। ਇੱਕ ਅੱਜ ਮੇਰੇ ਹੱਥ ਵਿੱਚ ਆਇਆ, ਪੰਜ ਛੇ ਕਾਗਜ਼ਾਂ ਦਾ ਉਹਨਾਂ ਨੇ ਭੇਜਿਆ, ਕਹਿੰਦੇ ਜੀ ਇਹ ਸਰਬ ਰੋਗ ਕਾ ਔਖਦ ਨਾਮ ਬਾਣੀ ਹੈ। 13 ਕੁ ਵਾਰੀ ਲਿਖਿਆ ਵੀ 13 ਵਾਰੀ ਮੂਲ ਮੰਤਰ ਪੜ੍ਹੋ। ਫਿਰ ਹਰੇਕ ਇੱਕ ਪੰਜ ਸੱਤ ਸ਼ਬਦ ਕੱਢੇ ਹੋਏ ਉਹਨਾਂ ਨੇ, ਤੇ ਹਰੇਕ ਸ਼ਬਦ ਦੇ ਨਾਲ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਪੜ੍ਹ ਰਹੇ ਹਾਂ ਪਰ ਮੰਨ ਨਹੀਂ ਰਹੇ ਉਹ ਸ਼ਬਦ, ਉਹ ਵਾਰ-ਵਾਰ ਉਹ ਦੋ ਲਾਈਨਾਂ ਪੜ੍ਹੀਆਂ ਜਾ ਰਹੀਆਂ, ਸ਼ਬਦ ਪੜ੍ਹ ਕੇ ਲਾਈਨਾਂ ਪੜ੍ਹੀਆਂ ਜਾ ਰਹੀਆਂ। ਗਿਆਨੀ ਸਾਹਿਬ ਸਿੰਘ ਜੀ ਇੱਕ ਗੱਲ ਸੁਣਾਉਂਦੇ ਸੀ, ਕਹਿੰਦੇ ਜਦੋਂ ਅਸੀਂ ਵਿਦਿਆਲਿਆ ਦੇ ਵਿੱਚ ਪੜ੍ਹਦੇ ਸੀ ਤੇ ਉਸ ਵੇਲੇ ਕਹਿੰਦੇ ਬੈਠਿਆਂ ਬੈਠਿਆਂ ਨਾ ਇੱਕ ਦਿਨ ਗੱਲ ਚੱਲੀ ਆਪਸ ਵਿੱਚ। ਉਸ ਵੇਲੇ ਕਹਿੰਦੇ ਫਿਰ ਉਹ ਸਭ ਦੇ ਸਭ ਸੀ ਸਾਡਾ, ਤੇ ਕਹਿੰਦੇ ਹਨ ਇੱਕ ਦੂਸਰੇ ਨੂੰ ਪੁੱਛਦੇ ਵੀ ਕਿੰਨੇ ਕੁ ਪਾਠ ਕਰ ਲਏ। ਕਹਿੰਦੇ, ਸਾਹਿਬ ਸਿੰਘ ਤੂੰ ਕਿੰਨੇ ਪਾਠ ਕਰ ਲਏ? ਕਹਿੰਦੇ, 350 ਪਾਠ ਕਰ ਛੱਡਿਆ। ਅਸੀਂ 350 ਪਾਠ ਕਰ ਛੱਡਿਆ। ਕਹਿੰਦੇ ਕੋਲੇ ਸਾਡੇ ਉਸਤਾਦ ਜੀ ਤੇਜਾ ਸਿੰਘ ਜੀ ਆ ਗਏ। ਉਹਨਾਂ ਨੇ, ਸਾਹਿਬ ਸਿੰਘ ਕੀ ਬੋਲਦਾ, ਦੁਬਾਰਾ ਕਹੀਂ। ਕਹਿੰਦੇ, ਉਸਤਾਦ ਜੀ ਮੈਂ 350 ਪਾਠ ਕਰ ਛੱਡਿਆ। ਕਹਿੰਦੇ ਕਰਕੇ ਨਾ ਛੱਡ ਦਿੱਤਾ, ਉਹਨੂੰ ਕਮਾਇਆ ਤਾਂ ਨਹੀਂ ਨਾ। ਤੇ ਅੱਜ ਵੀ ਸਪੀਟਾਂ ਲੱਗੀਆਂ ਹੋਈਆਂ ਵੀ ਮੈਂ ਇੱਕ ਦਿਨ ਵਿੱਚ ਜਾਂ ਮਹੀਨੇ ਦੇ ਵਿੱਚ ਪਾਠ ਕਰਨਾ, ਪਰ ਸਮਝਣਾ ਨਹੀਂ ਹੈ। ਤੇ ਗੁਰਮਤਿ ਕਿਹੜੀ ਹੈ ਸਾਨੂੰ ਸਮਝਾਉਂਦੀ ਹੈ, ਕਹਿੰਦੇ ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਫਿਰ ਕਹਿੰਦੇ ਬਾਣੀ ਦੇ ਵਿੱਚ ਫਰਕ ਹੈ। ਜੇ ਆਪਣਾ ਜੀਵਨ ਦੇ ਵਿੱਚ ਤਬਦੀਲੀ ਨਹੀਂ, ਉਹੀ ਨਿੰਦਾ ਚੁਗਲੀ, ਉਹੀ ਸਾਰਾ ਕੁਝ ਚੱਲ ਰਿਹਾ, ਹੱਲੇ ਵੀ ਮੂੰਹ ਦੇ ਵਿੱਚੋਂ ਗਾਲਾਂ ਨਿਕਲਦੀਆਂ, ਗੰਦ ਨਿਕਲਦਾ ਹੈ, ਤੇ ਉਹ ਫਿਰ ਸਾਨੂੰ ਬਾਣੀ ਅਸੀਂ ਪੜ੍ਹ ਕੇ ਛੱਡ ਦਿੱਤੀ ਹੈ। ਤੇ ਜਦੋਂ ਪੜ੍ਹ ਕੇ ਉਹਨੂੰ ਕਮਾਉਣ ਦਾ ਯਤਨ ਕੀਤਾ ਤੇ ਜੀਵਨ ਦੇ ਵਿੱਚ ਜ਼ਰੂਰ ਫਰਕ ਪਏਗਾ।
ਤੇ ਨਹੀਂ ਤਾਂ ਫਿਰ ਉਹੀ ਕੰਮ ਜੋ ਲੋਕੀ ਕਰਦੇ ਸੀ, ਅੱਜ ਸਿੱਖ ਵੀ ਕਰਦੇ ਆ। ਸਭ ਕਹਿੰਦੇ ਨਿਧ ਸਿੱਧ ਰਿੱਧ ਹਰ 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 ਮੇਰਾ, ਮੇਰਾ ਪ੍ਰਮਾਤਮਾ ਮੇਰੇ ਕੋਲ ਹੈ, ਮੈਨੂੰ ਇਹਨਾਂ ਦੀ ਕੋਈ ਲੋੜ ਨਹੀਂ, ਨੌ ਨਿਧੀਆਂ 18 ਸਿੱਧੀਆਂ ਦੀ ਕੋਈ ਲੋੜ ਨਹੀਂ। ਨਿਧ ਸਿੱਧ ਰਿੱਧ ਹਰ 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 ਮੇਰਾ, ਜਨਮ ਪਦਾਰਥ ਗਹਿਰ ਗੰਭੀਰ। ਉਹ ਗਹਿਰ ਗੰਭੀਰ ਪਰਮੇਸ਼ਰ ਹੈ। ਜਦੋਂ ਉਹਦੇ ਨਾਲ ਜੁੜਾਂਗੇ ਨਾ, ਇਸ ਜਨਮ ਦਾ ਵੀ ਪਤਾ ਲੱਗੇਗਾ। ਤੇ ਜਦੋਂ ਉਹਦੇ ਨਾਲ ਜੁੜੇ, ਲਾਖ ਕੋਟ ਖੁਸ਼ੀਆਂ ਰੰਗ ਰਾਵੈ, ਜੋ ਗੁਰ ਲਾਗਾ ਪਾਈ ਜੀਓ। ਲੱਖਾਂ ਕਰੋੜਾਂ ਖੁਸ਼ੀਆਂ ਰੰਗ ਪਰਮੇਸ਼ਰ ਦੇ ਪਿਆਰ ਦੇ ਵਿੱਚ ਉਹ ਮਾਣਦਾ ਹੈ। ਲੱਖ ਕੋਟ ਖੁਸ਼ੀਆਂ ਰੰਗ ਰਾਵੇ। ਕੌਣ? ਕਹਿੰਦੇ ਜੋ ਗੁਰ ਲਾਗਾ ਪਾਈ ਜੀਓ। ਦਰਸ਼ਨ ਪੇਖਤ ਭਏ ਪੁਨੀਤਾ। ਕਹਿੰਦੇ ਉਹਦੇ ਦਰਸ਼ਨ ਦੇਖਣ ਦੇ ਨਾਲ, ਦਰਸ਼ਨ ਪੇਖਤ ਭਏ ਪੁਨੀਤਾ, ਜਦੋਂ ਉਹਦਾ ਅਨੁਭਵ ਕੀਤਾ। ਅਭਿਆਸ ਕੋਈ ਵੀ ਚੀਜ਼ ਹੈ ਨਾ, ਅਭਿਆਸ ਨਹੀਂ ਹੋਏਗਾ ਫਿਰ ਟੱਕਰਾਂ ਮਾਰਨ ਵਾਲੀ ਗੱਲ ਹੁੰਦੀ ਹੈ। ਤੇ ਅਭਿਆਸ ਹੈ ਤੇ ਜਿਨ੍ਹਾਂ ਨੇ ਕੀਤਾ ਉਹਨਾਂ ਨੇ ਦਰਸ਼ਨ ਵੀ ਕੀਤਾ। ਦਰਸ਼ਨ ਦਾ ਭਾਵ ਉਹਨਾਂ ਦੇ ਜੀਵਨ ਦੇ ਵਿੱਚ ਉਹ ਗੁਣ ਪਰਮੇਸ਼ਰ ਨੇ ਪਾ ਦਿੱਤੇ। ਦਰਸ਼ਨ ਪੇਖਤ ਭਏ ਪੁਨੀਤਾ, ਉਹ ਪਵਿੱਤਰ ਹੋ ਗਏ। ਸਗਲ ਉਧਾਰੇ ਭਾਈ ਮੀਤਾ। ਉਹਨਾਂ ਨੇ ਜਿਹੜੇ ਨਾ ਭਾਈ ਮਿੱਤਰ ਜਿਹੜੇ ਆਪਣੇ ਗਿਆਨ ਇੰਦਰੇ ਆ, ਅੱਖਾਂ, ਜ਼ਬਾਨ, ਕੰਨ, ਇਹਨਾਂ ਨੂੰ ਵੀ ਉਧਾਰ ਲਿਆ, ਕਿਉਂਕਿ ਉਹ ਅੱਖਾਂ ਜਿਹੜੀਆਂ ਫਿਰ ਉਹਨੂੰ ਦੇਖਦੀਆਂ, ਕੰਨ ਉਹਨੂੰ ਸੁਣਦੇ ਆ, ਜ਼ਬਾਨ ਉਹਨੂੰ ਬੋਲਦੀ ਹੈ। ਕਿਉਂਕਿ ਜੀਵਨ ਦੇ ਵਿੱਚ ਸਿਰਫ ਪਹਿਰਾਵਾ ਸਭ ਕੁਝ ਨਹੀਂ ਹੈ। ਜਿੰਨੇ ਤੱਕਰ ਪਰਮੇਸ਼ਰ ਨੇ ਸਾਡੇ ਤੇ ਬਖਸ਼ਿਸ਼ ਕੀਤੀ ਆ, ਤੇ ਨਹੀਂ ਤਾਂ ਫਿਰ ਰਾਵਣ ਘੁੰਮਦਾ ਸੀ ਨਾ, ਸਾਧੂ ਦਾ ਭੇਖ ਪਾ ਕੇ, ਡਾਕੂ ਬਣ ਕੇ ਲੋਕਾਂ ਨੂੰ ਧੋਖਾ ਕਰਨਾ, ਫਰੇਬ ਕਰਨਾ, ਤੇ ਫਿਰ ਉਹ ਹਾਲਤ ਬਣ ਜਾਂਦੀ ਹੈ। ਤੇ ਸਾਧ ਸੰਗਤ ਜੀ, ਸਤਿਗੁਰੂ ਕਹਿੰਦੇ ਤੇਰੇ ਗਿਆਨ ਇੰਦਰੇ ਵੀ ਉਧਾਰ ਉਧਰ ਜਾਣਗੇ ਜਦੋਂ ਉਹਦੇ ਤੂੰ ਦਰਸ਼ਨ ਕਰੇਂਗਾ। ਦਰਸ਼ਨ ਪੇਖਤ ਭਏ ਪੁਨੀਤਾ, ਸਗਲ ਉਧਾਰੇ ਭਾਈ ਮੀਤਾ। ਅਗੰਮ ਅਗੋਚਰ ਸੁਆਮੀ ਆਪਣਾ। ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਸਾਡੇ ਗੋਚਰੇ ਨਹੀਂ ਹੈ, ਭਾਵ ਸਾਡੇ ਗਿਆਨ ਇੰਦਰਿਆਂ ਤੱਕ ਉਹਦੀ ਪਹੁੰਚ ਹੀ ਕੋਈ ਨਹੀਂ। ਅਗੰਮ ਅਗੋਚਰ ਸੁਆਮੀ ਆਪਣਾ,
ਗੁਰ ਕਿਰਪਾ ਤੇ ਸੱਚ ਧਿਆਈ ਜੀਉ। ਗੁਰੂ ਦੀ ਕਿਰਪਾ ਦੇ ਨਾਲ ਉਹ ਸੱਚੇ ਨੂੰ ਧਿਆਉਣਾ ਹੈ। ਜਾਂ ਕੋ ਖੋਜੈ ਸਰਬ ਉਪਾਏ। ਇਹਦੇ ਵਿਦਵਾਨਾਂ ਨੇ ਦੋ ਅਰਥ ਕੀਤੇ, ਪਰ ਪ੍ਰੋਫੈਸਰ ਸਾਹਿਬ ਸਿੰਘ ਦੇ ਅਰਥ ਢੁਕਦੇ ਆ, ਕਿਉਂਕਿ ਅਗਲੀ ਪੰਕਤੀ ਵੀ ਜਿਹੜੀ ਆ ਉਹ ਇਹਦੇ ਨਾਲ ਪ੍ਰਮਾਣਿਤ ਹੁੰਦੀ ਹੈ। ਇੱਕ ਵਿਦਵਾਨ ਦੇ ਅਰਥ ਕੀਤੇ ਆ ਕਿ ਜਾਂ ਕੋ ਖੋਜੈ ਸਰਬ, ਬਹੁਤ ਉਪਾਅ ਕਰਕੇ ਤਰੀਕਿਆਂ ਦੇ ਨਾਲ ਰੱਬ ਨੂੰ ਖੋਜਦੇ ਆ। ਪਰ ਪ੍ਰੋਫੈਸਰ ਸਾਹਿਬ ਸਿੰਘ ਨੇ ਜਿਹੜੇ ਅਰਥ ਕੀਤੇ ਆ ਕਿ ਜਾਂ ਕੋ ਖੋਜੈ ਸਰਬ ਉਪਾਇ, ਜਿੰਨੇ ਵੀ ਜੀਵ ਉਹਨੇ ਪੈਦਾ ਕੀਤੇ ਆ ਨਾ, ਸਾਰੇ ਉਹਨੂੰ ਖੋਜਦੇ ਆ, ਭਾਲ ਕਰਦੇ ਆ। ਤੇ ਭਾਲ ਜਿਹੜੀ ਹੈ, ਉਹ ਖੋਜ ਜਿਹੜੀ ਹੈ, ਸਤਿਗੁਰੂ ਨੇ ਤਾਂ ਬਹੁਤ ਸਾਡੇ ਤੇ ਕਿਰਪਾ ਕੀਤੀ ਹੈ ਕਿ ਬਾਣੀ ਨੂੰ ਪੜ੍ਹੋ, ਬਾਣੀ ਨੂੰ ਖੁਦ ਪੜ੍ਹੋ, ਆਪੇ ਸਮਝ ਲੱਗੇਗੀ। ਸਤਿਗੁਰੂ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ। ਜਾਂ ਕੋ ਖੋਜੈ ਸਰਬ ਉਪਾਇ। ਪਰ ਖੋਜਣਾ ਕਿੱਥੇ ਹੈ? ਬਾਹਰ ਜੰਗਲਾਂ ਵਿੱਚ ਨਹੀਂ ਹੈ, ਉਹ ਤਾਂ ਸਾਡੇ ਹਿਰਦੇ ਘਰ ਦੇ ਵਿੱਚ। ਅੱਜ ਨਾ ਬੰਦਾ ਲੋਕਾਂ ਕੋਲੋਂ ਡਰਦਾ ਹੈ, ਆ ਕੈਮਰਿਆਂ ਤੋਂ ਡਰੇਗਾ, ਪਰ ਜਿਹੜਾ ਰੱਬ ਇਹਦੇ ਅੰਦਰ ਬੈਠਾ ਹੈ ਨਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਉਹ ਤੋਂ ਨਹੀਂ ਡਰਦਾ। ਮੇਰਾ ਕੌਣ ਵਿਗਾੜ ਸਕਦਾ ਹੈ? ਤੇ ਸਤਿਗੁਰੂ ਕਹਿੰਦੇ, ਨਹੀਂ ਭਾਈ, ਉਹ ਪਰਮੇਸ਼ਰ ਜਿਹੜਾ ਹੈ ਸਭ ਕੁਝ ਦੇਖ ਰਿਹਾ, ਸਭ ਕੁਝ ਕਰਨ ਜੋਗਾ ਹੈ। ਜਾਂ ਕੋ ਖੋਜੈ ਸਰਬ ਉਪਾਇ। ਖੋਜਦੇ ਤਾਂ ਹੈਗੇ ਆ, ਪਰ ਬਾਹਰ ਲੱਭਦੇ ਫਿਰਦੇ, ਜਿਹਨੂੰ ਕਹੇ ਗੁਰੂ ਤੇਗ ਬਹਾਦਰ ਸਾਹਿਬ ਨੇ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਜਿਹੜਾ ਸਾਰਿਆਂ ਦੇ ਵਿੱਚ ਨਿਵਾਸ ਕਰਦਾ, ਸਰਬ ਨਿਵਾਸੀ ਸਦਾ ਅਲੇਪਾ, ਸਾਰਿਆਂ ਦੇ ਵਿੱਚ ਵੀ ਹੈ ਤੇ ਸਾਰਿਆਂ ਤੋਂ ਨਿਰਲੇਪ ਵੀ ਹੈ। ਹੁਣ ਆਪਾਂ ਕਹਿੰਦੇ ਨਾ ਉਹ ਲੋ ਰੱਬ, ਮੈਂ ਕਹਿੰਦਾ ਸਾਰਿਆਂ ਦੇ ਵਿੱਚ ਸਤਿਗੁਰੂ ਕਹਿੰਦੇ ਰੱਬ ਹੈ। ਸਭ ਮਹਿ ਜੋਤ ਜੋਤ ਹੈ ਸੋਈ। ਭੈੜੇ ਤੋਂ ਭੈੜਾ ਬੰਦਾ ਵੀ ਹੈ ਨਾ ਸੰਸਾਰ ਦੇ ਵਿੱਚ, ਜਿਹਨੂੰ ਆਪਾਂ ਸੋਚਦੇ ਹਾਂ, ਉਹਦੇ ਵਿੱਚ ਵੀ ਰੱਬ ਹੈ। ਰਵਿੰਦਰਨਾਥ ਟੈਗੋਰ ਇੱਕ ਦਿਨ ਤੁਰੇ ਜਾ ਰਹੇ ਸਵੇਰੇ ਸਵੇਰੇ, ਸੂਰਜ ਨਿਕਲਿਆ, ਸੂਰਜ ਦੀਆਂ ਕਿਰਨਾਂ, ਕੂੜੇ ਦਾ ਢੇਰ ਲੱਗਾ ਸੀ, ਕਚਰੇ ਦਾ ਢੇਰ ਲੱਗਾ ਸੀ ਤੇ ਉਹਨੂੰ ਦੇਖ ਕੇ ਨੱਚਣ ਲੱਗ ਗਏ। ਤੇ ਉਹਨਾਂ ਦੇ ਪਿੱਛੇ ਸੇਵਕ ਆ ਰਹੇ ਸੀ, ਉਹਨਾਂ ਨੇ ਪੁੱਛਿਆ, ਸਵਾਮੀ ਜੀ, ਇਹਦੇ ਸਾਹਮਣੇ ਕਿਉਂ ਨੱਚਦੇ? ਕਚਰੇ ਦੇ ਸਾਹਮਣੇ, ਕੂੜੇ ਦੇ ਸਾਹਮਣੇ ਕਿਉਂ ਨੱਚਦੇ ਪਏ ਹੋ? ਉਹ ਕਹਿਣ ਲੱਗੇ, ਅੱਜ ਸਮਝ ਲੱਗ ਗਈ, ਲੋਕੀ ਸਵਾਲ ਕਰਦੇ ਹੁੰਦੇ ਸੀ, ਅੱਜ ਸਮਝ ਆ ਗਈ, ਕਿਰਨਾਂ ਤੇ ਇਹਦੇ ਉੱਪਰ ਵੀ ਪੈ ਰਹੀਆਂ, ਕਚਰੇ ਦੇ ਉੱਪਰ ਵੀ ਪੈ ਰਹੀਆਂ, ਪਰ ਗੰਦੀਆਂ ਥੋੜ੍ਹੇ ਹੁੰਦੀਆਂ। ਉਹ ਰੱਬ ਤਾਂ ਸਾਰਿਆਂ ਦੇ ਅੰਦਰ ਹੈ। ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ। ਕਿੱਦਾਂ ਦਿਖਦਾ? ਗੁਰ ਸਾਖੀ ਜੋਤ ਪ੍ਰਗਟ ਹੋਏ। ਸਭ ਕਹਿੰਦੇ ਭਾਈ ਸਰਬ ਨਿਵਾਸੀ, ਉਹ ਸਾਰਿਆਂ ਵਿੱਚ ਨਿਵਾਸ ਕਰਦਾ, ਸਦਾ ਅਲੇਪਾ ਤੋਹੀ ਸੰਗ ਸਮਾਈ, ਉਹ ਵੀ ਤੇਰੇ ਅੰਦਰ ਵੀ ਸਮਾਇਆ ਹੋਇਆ ਹੈ, ਅੰਦਰ ਖੋਜ। ਕਹਿੰਦੇ ਦਿਖਦਾ ਨਹੀਂ ਹੈ। ਪੁਹਪ ਮਧ ਜਿਉ ਬਾਸ ਬਸਤ ਹੈ। ਪੁਹਪ ਕਹਿੰਦੇ ਫੁੱਲ ਨੂੰ, ਫੁੱਲ ਦੇ ਵਿੱਚ, ਮਧ ਕਹਿੰਦੇ ਵਿੱਚ, ਫੁੱਲ ਦੇ ਵਿੱਚ ਸੁਗੰਧੀ ਹੈ। ਪੁਹਪ ਮਧ ਜਿਉ ਵਾਸ ਵਸਤ ਹੈ, ਮੁੱਕਰ ਮਾਹੇ ਜੈਸੇ ਛਾਹੀ। ਸ਼ੀਸ਼ੇ ਵਿੱਚ ਸਾਡਾ ਅਕਸ ਛੁਪਿਆ, ਸਾਹਮਣੇ ਖੜ੍ਹੇ ਹੁੰਦੇ ਆ ਤੇ ਸ਼ਕਲ ਦਿਖਦੀ ਹੈ। ਪੁਹਪ ਮਧ ਜਿਉ ਵਾਸ ਵਸਤ ਹੈ, ਮੁੱਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਪਾਈ। ਕਹਿੰਦੇ ਉਹਨੂੰ ਅੰਦਰ ਖੋਜਣ ਦਾ ਯਤਨ ਕਰੋ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਸਾਨੂੰ ਯਕੀਨ ਹੈ, ਸਾਨੂੰ ਯਕੀਨ ਡਾਕਟਰ ਤੇ ਆਪਾਂ ਯਕੀਨ ਕਰ ਲੈਂਦੇ ਹਾਂ, ਸਾਨੂੰ ਯਕੀਨ ਅੱਜ ਕੱਲ੍ਹ ਦੇ ਬਾਬਿਆਂ ਤੇ, ਸਾਨੂੰ ਯਕੀਨ ਹੈ ਮਾਲਾ ਪਾ ਲਈਆਂ, ਧਾਗੇ ਬੰਨ੍ਹ ਲਏ, ਹੱਥਾਂ ਵਿੱਚ ਮੁੰਦਰੀਆਂ ਪਾ ਲਈਆਂ, ਉੱਤੇ ਤਾਂ ਯਕੀਨ ਹੈ, ਪਰ ਬਾਣੀ ਤੇ ਯਕੀਨ ਨਹੀਂ ਹੈ, ਬਾਣੀ ਤੇ ਭਰੋਸਾ ਨਹੀਂ ਹੈ ਕਿ ਸ਼ਾਇਦ ਇਹ ਮਾਲਾ ਪਾ ਕੇ ਜਾਂ ਮੁੰਦਰੀਆਂ ਪਾ ਕੇ ਭਵ ਸਾਗਰ ਤੋਂ ਪਾਰ ਹੋ ਜਾਵਾਂਗੇ। ਸਤਿਗੁਰੂ ਤਾਂ ਕਹਿੰਦੇ ਨਾ ਬਾਣੀ ਦੇ ਵਿੱਚ, ਗਲੇ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਵੱਗ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਉਹ ਰੱਬ ਤੇਰੇ ਅੰਦਰ ਬੈਠਾ ਹੈ, ਉਹਨੂੰ ਖੋਜਣਾ, ਉਹਦਾ ਕੋਈ ਪਹਿਰਾਵਾ ਨਹੀਂ ਹੈ ਪਰਮੇਸ਼ਰ ਦਾ। ਰੂਪ ਨਾ ਰੇਖ ਨਾ ਰੰਗ ਕਿਛ, ਤਰਹਿ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਜਿੰਨੇ ਵੀ ਪੈਦਾ ਕੀਤੇ ਆ ਨਾ, ਕਹਿੰਦੇ ਖੋਜ ਵਿੱਚ ਲੱਗੇ ਆ, ਪਰ ਖੋਜਦੇ ਕਿੱਥੇ ਆ? ਬਾਹਰ। ਬਾਹਰ ਲੱਭਦੇ ਫਿਰਦੇ ਆ, ਰੱਬ ਉੱਥੇ ਹੋਏਗਾ, ਫਲਾਨੀ ਜਗ੍ਹਾ ਹੈ। ਕਹਿੰਦੇ ਜਾ ਕੋ ਖੋਜੈ ਸਰਬ ਉਪਾਇ, ਜਿੰਨੇ ਵੀ ਉਹਨੇ ਜੀਅ ਪੈਦਾ ਕੀਤੇ ਆ, ਪਰ ਉਹ ਰੱਬ ਕਿੱਥੇ ਹੈ? ਲੋਕਾਂ ਨੇ ਆਖਿਆ ਦੱਖਣ ਦੇਸ ਹਰੀ ਕਾ ਬਾਸਾ, ਪੱਛਮ ਅੱਲੇ ਮੁਕਾਮਾ। ਉਹ ਕਹਿੰਦੇ ਪੱਛਮ ਵਿੱਚ ਹੈ, ਉਹ ਕਹਿੰਦੇ ਪੂਰਬ ਵੱਲ ਹੈ। ਆ ਦੇਖੋ ਨਾ, ਅੱਜ ਆ ਲੋਕ ਕੀ ਕਰਦੇ ਆ, ਮਕਾਨ ਬਣਾਉਣਗੇ ਵਾਸਤੂ ਦੇ ਹਿਸਾਬ ਦੇ ਨਾਲ, ਬੈੱਡ ਇੱਧਰ ਰੱਖੋ, ਆਹ ਇੱਧਰ ਕਰੋ, ਆਹ ਕਰਾ, ਕਲੇਸ਼ ਫੇਰ ਨਹੀਂ ਖਤਮ ਹੁੰਦਾ।
ਕਹਿੰਦੇ ਸਾਡੇ ਘਰ ਕਲੇਸ਼ ਬੜਾ ਰਹਿੰਦਾ ਹੈ, ਤੇ ਕਲੇਸ਼ ਘਰ ਦੇ ਵਿੱਚ ਨਹੀਂ ਹੈ, ਕਲੇਸ਼ ਤਾਂ ਤੇਰੇ ਹਿਰਦੇ ਘਰ ਦੇ ਵਿੱਚ ਹੈ। ਗੁਰੂ ਸਾਹਿਬ ਕਹਿੰਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਲੇਸ਼ ਤਾਂ ਅੰਦਰ ਹੈ। ਕਲੇਸ਼ ਕਿੱਦਾਂ ਬਣਿਆ? ਆਪੇ ਬਣਾ ਲਿਆ। ਲੋਕਾਂ ਨਾਲ ਠੱਗੀਆਂ ਕਰਨੀਆਂ, ਧੋਖੇ ਕਰਨੇ, ਫਿਰ ਚਿੰਤਾ ਕਰਨੀ, ਤੇ ਆਪੇ ਜੀਵਨ ਦੇ ਵਿੱਚ ਬਣਾ ਕੇ ਬੈਠਾ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ, ਕਿੱਥੇ ਚਿੰਤਾ, ਕਿੱਥੇ ਤੈਨੂੰ ਸ਼ਾਂਤੀ ਆਏਗੀ? ਤੇ ਇਹ ਜੀਵਨ ਦੇ ਵਿੱਚ ਜਿਸ ਵੇਲੇ ਨਿਰਲੇਪ ਹੋ ਕੇ ਚੱਲੇਗਾ, ਸੰਸਾਰ ਦੇ ਵਿੱਚ ਰਹਿ ਕੇ ਪਰਮੇਸ਼ਰ ਸਤਿਗੁਰੂ ਜੀ ਦੇ ਕਹਿਣੇ ਤੇ ਚੱਲੇਗਾ, ਸੁੱਖ ਹੀ ਸੁੱਖ ਹੈ। ਜਾਂ ਕੋ ਖੋਜੈ ਸਰਬ ਉਪਾਏ, ਸਾਰੇ ਖੋਜਦੇ ਆ, ਪਰ ਭਾਲ ਗੁਰੂ ਸਾਹਿਬ ਕਹਿੰਦੇ ਬਾਹਰੇ ਭਾਲਦੇ ਫਿਰਦੇ ਆ। ਮੈਂ ਬੇਨਤੀ ਕਰ ਰਿਹਾ ਸੀ, ਉਹ ਕਹਿੰਦੇ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੇ ਮੁਕਾਮਾ। ਕਹਿੰਦੇ ਦਿਲ ਮੈਂ ਖੋਜ, ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਉਹ ਤਾਂ ਅੰਦਰ ਬੈਠਾ ਹੈ। ਜਾਂ ਕੋ ਖੋਜੈ ਸਰਬ ਉਪਾਏ, ਬੜ ਭਾਗੀ ਦਰਸ਼ਨ ਕੋ ਬਿਰਲਾ ਪਾਏ। ਕੋਈ ਵੱਡੇ ਭਾਗਾਂ ਵਾਲਾ, ਕੋਈ ਬਿਰਲਾ ਹੈ ਜਿਹੜਾ ਉਹ ਦਰਸ਼ਨ ਪ੍ਰਾਪਤ ਕਰਦਾ ਹੈ। ਊਚ ਅਪਾਰ ਅਗੋਚਰ ਥਾਨਾ। ਕਿਹਦੇ ਦਰਸ਼ਨ ਕੀਤੇ? ਕਹਿੰਦੇ ਜਿਹੜਾ ਬੜਾ ਉੱਚਾ ਹੈ, ਬੜਾ ਬੇਅੰਤ ਹੈ, ਅਗੋਚਰ ਹੈ, ਬੜਾ ਉੱਚਾ ਉਹਦਾ ਥਾਨ ਹੈ। ਊਚ ਅਪਾਰ ਅਗੋਚਰ ਥਾਨਾ, ਉਹ ਮਹਿਲ ਗੁਰੂ ਦਿਖਾਈ ਜੀਓ। ਮਹਿਲ ਦਾ ਅਰਥ ਹੁੰਦਾ ਟਿਕਾਣਾ। ਉਹ ਗੁਰੂ ਨੇ ਟਿਕਾਣਾ ਦਿਖਾ ਦਿੱਤਾ। ਉਹ ਮਹਿਲ ਗੁਰੂ ਦਿਖਾਈ ਜੀਓ, ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ। ਇਹ ਗਹਿਰ ਗੰਭੀਰ, ਬੜਾ ਡੂੰਘੇ ਜਿਗਰੇ ਵਾਲਾ ਹੈ। ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ। ਹੇ ਸਤਿਗੁਰੂ ਜੀ, ਤੁਹਾਡਾ ਜਿਹੜਾ ਨਾਮ ਹੈ ਆਤਮਿਕ ਜੀਵਨ ਦੇਣ ਵਾਲਾ ਹੈ। ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ, ਮੁਕਤ ਭਇਆ ਜਿਸ ਹਿਰਦੇ ਬਸੇਰਾ। ਕਹਿੰਦੇ ਉਹ ਮੁਕਤ ਹੋ ਗਿਆ ਜਿਹਦੇ ਹਿਰਦੇ ਦੇ ਵਿੱਚ, ਜਿਸ ਹਿਰਦੈ ਬਸੇਰਾ, ਜਿਹਦੇ ਹਿਰਦੇ ਦੇ ਵਿੱਚ ਵਸ ਗਿਆ, ਮੁਕਤ ਹੋ ਗਿਆ। ਇਹ ਸ਼ਬਦ ਨੇ ਵੀ ਬੜੇ ਚੱਕਰ ਪਾਏ ਆ ਕਿ ਵਸਿਆ ਤਾਂ ਕਿਤੇ ਮਰਨ ਤੋਂ ਬਾਅਦ ਮੁਕਤੀ ਮਿਲਦੀ ਹੈ। ਸਤਿਗੁਰੂ ਕਹਿੰਦੇ ਜੀਂਦਿਆਂ ਮੁਕਤ ਹੋਣਾ ਹੈ। ਬਾਣੀ ਕਹਿੰਦੀ ਹੈ, ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਹਿਲਾ। ਕੋਈ ਨਹੀਂ ਜਾਣਦਾ। ਹਾਂ, ਹੋ ਸਕਦਾ ਵੀ ਸਾਡੇ, ਮਾਫ ਕਰਨਾ, ਮੈਂ ਇੱਥੇ ਦੀ ਗੱਲ, ਹਰੇਕ ਜਗ੍ਹਾ ਦੀ ਗੱਲ ਹੈ। ਔਰ ਸਰਟੀਫਿਕੇਟ ਤਾਂ ਨਾਲੇ ਲਿਖ ਕੇ ਰੱਖਿਆ ਹੁੰਦਾ ਹੈ। ਜਿੰਨਾ ਪੈਸੇ ਵਾਲਾ ਬੰਦਾ, ਓਨੇ ਵੱਡਾ ਸਰਟੀਫਿਕੇਟ, ਓਡੀਆਂ ਵੱਡੀਆਂ ਸ਼ਰਧਾਂਜਲੀਆਂ। ਮੈਂ ਕਹਿੰਦਾ ਅੱਧਾ ਅੱਧਾ ਘੰਟਾ ਲੱਗ ਜਾਂਦਾ ਸ਼ਰਧਾਂਜਲੀਆਂ। ਜੇ ਗਰੀਬ ਬੰਦਾ ਹੁੰਦਾ ਤੇ 2 ਮਿੰਟ ਹੀ ਖਤਮ ਹੋ ਜਾਂਦਾ ਕੰਮ।
ਤੇ ਇੱਥੇ ਵੀ ਵਿਤਕਰਾ ਹੀ ਹੋ ਗਿਆ ਨਾ, ਪਤਾ ਉਹ ਗੁਰਮੁਖ ਹੋ ਗਿਆ ਜਿਹਨੂੰ ਆਪਾਂ ਸਰਟੀਫਿਕੇਟ ਦੇ ਦਿੱਤਾ, ਤੇ ਜਿਹਨੂੰ ਸਰਟੀਫਿਕੇਟ ਦੇ ਮਨਮੁਖ ਹੋ ਗਿਆ। ਸਤਿਗੁਰੂ ਨੇ ਫੈਸਲਾ ਕਰਨਾ, ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੇ ਜਾਏ ਅੱਗੇ ਪਾਇਸੀ। ਮੁਕਤ, ਅਸੀਂ ਜਾਂਦੇ ਹਾਂ ਸ਼ਮਸ਼ਾਨ ਘਾਟ, ਉਹਦੇ ਨੇ ਮੁਕਤੀ ਧਾਮ, ਉੱਥੇ ਤਾਂ ਸਰੀਰ ਸਵਾਹ ਹੋਣਾ, ਉੱਥੇ ਹੋਰ ਕੁਛ ਨਹੀਂ ਹੈ। ਮੁਕਤ ਤਾਂ ਇੱਥੇ ਹੋਣਾ, ਜਿਹਨੂੰ ਸਤਿਗੁਰੂ ਕਹਿੰਦੇ ਆ, ਕਹਿੰਦੇ ਦੋਨੇ ਅਵਸਥਾ ਦੇ ਵਿੱਚ ਰਹੋ, ਤੈਸਾ ਹਰਖ ਤੈਸਾ ਉਹ ਸੋਗ, ਸਦਾ ਆਨੰਦ ਤੇ ਨਾਹੀ ਵਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਉਹ ਜੀਂਦਿਆਂ ਮੁਕਤ ਹੋਣਾ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਕੌਣ ਮੁਕਤ ਕਰਦਾ ਹੈ? ਕਹਿੰਦੇ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਤੇ ਮੁਕਤੀ ਦਾ ਜਦੋਂ ਇਹ ਅਸੀਂ ਸਮਝ ਲਈਏ ਕਿ ਬਾਹਰ ਵਿੱਚ ਉਹਨਾਂ ਨੇ ਇੱਕ ਚੱਕਰ ਪਾ ਦਿੱਤਾ ਵੀ ਉਹ ਮੁਕਤ ਹੋ ਗਏ ਤੁਸੀਂ 12ਵੇਂ ਮਹੀਨੇ ਦੇ ਵਿੱਚ, ਤੁਸੀਂ ਫਿਰ ਉੱਥੇ ਨਾ ਉਹ ਇੰਨਾ ਸਮਾਂ ਲੱਗਦਾ ਜਦੋਂ ਜੀਵ ਆਤਮਾ ਜਾਂਦੀ ਹੈ, ਭਾਵੇਂ ਅਸੀਂ ਜਿੰਨੇ ਮਰਜ਼ੀ ਪਾਠ ਕਰ ਲਈਏ, ਜਿੰਨਾ ਮਰਜ਼ੀ ਸੁਣ ਲਈਏ, ਪਰ ਅਸੀਂ ਵੀ ਬਧੀਨਾ ਕਰਨਾ ਹੈ। ਕਿਤੇ ਨਾ ਕਿਤੇ ਤਾਂ ਬੈਠਾ ਹੀ ਹੈ ਨਾ ਬ੍ਰਾਹਮਣ ਸਾਡੀ ਸੋਚ ਵਿੱਚ, ਸਾਡੇ ਹਿਰਦੇ ਦੇ ਵਿੱਚ ਬੈਠਾ ਹੈ। ਜਦੋਂ ਅਸੀਂ ਬੋਲ ਦਿੱਤਾ ਵੀ ਅੰਤਮ ਅਰਦਾਸ, ਤੇ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਵੀ ਉਸ ਤੋਂ ਬਾਅਦ ਮ੍ਰਿਤਕ ਪ੍ਰਾਣੀ ਦੇ ਪ੍ਰਤੀ ਕੋਈ ਵੀ ਰਸਮ ਬਾਕੀ ਨਹੀਂ ਰਹਿੰਦੀ। ਹਾਂ, ਵੱਖਰੀ ਗੱਲ ਹੈ ਕਿ ਯਾਦ ਮਨਾਉਣੀ, ਵੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਨਾ, ਨਹੀਂ ਤਾਂ ਖਾਸ ਕੰਮ ਕਰਕੇ ਕੀ ਹੁੰਦਾ, ਜਿਹੜੇ ਸੇਵਾ ਕਰਦੇ ਉਹਨਾਂ ਨੂੰ ਤਾਂ ਤਸੱਲੀ ਹੋ ਜਾਂਦੀ ਹੈ, ਜਿਹਨਾਂ ਨੂੰ ਫਿਰ ਡਰ ਲੱਗਦਾ ਫਿਰ ਉਹ ਕਰਦੇ ਹੀ ਵਿਚਾਰੇ, ਲੰਗਰ ਵੀ ਕਰਾਉਣਗੇ, ਛਬੀਲਾਂ ਵੀ ਲਾਉਣਗੇ। ਜੀਵਤ ਪਿਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਤੇ ਹਾਲਤ ਇੱਦਾਂ ਦੀ, ਮਾਂ ਵਿਚਾਰੀ ਇੱਧਰ ਤੁਰੀ ਜਾਂਦੀ ਦਵਾਈ ਲੈਣ, ਪਿਤਾ ਜੀ ਸ਼ਾਮ ਨੂੰ ਉੱਧਰ ਦਵਾਈ ਲੈਣ ਜਾ ਰਿਹਾ। ਤੇ ਹਾਲਤ ਗੁਰੂ ਸਾਹਿਬ ਕਹਿੰਦੇ ਜੀਵਤ ਪਿਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਇਹ ਹਾਲਤ ਹੈ ਸੰਸਾਰ ਦੇ ਲੋਕਾਂ ਦੀ। ਸਤਿਗੁਰੂ ਕਹਿੰਦੇ ਭਾਈ ਉਹ ਮੁਕਤ ਹੋਣਾ ਤੇ ਸੰਸਾਰ ਦੇ ਵਿੱਚ ਰਹਿੰਦਿਆਂ ਮੁਕਤ ਹੋਣਾ ਹੈ, ਆਪਣੇ ਜੀਂਦੇ ਜੀ ਮੁਕਤ ਹੋਣਾ ਹੈ। ਬਾਣੀ ਪੜ੍ਹੀਏ, ਸਹਿਜ ਪਾਠ ਕਰੀਏ, ਬਹੁਤ ਭਾਗਾਂ ਵਾਲੇ ਹੋ, ਭਾਵੇਂ ਇੱਕ ਅੰਗ ਰੋਜ਼ ਕਰੋ, ਪਰ ਉਹਨੂੰ ਸਮਝੀਏ ਕਿ ਸਤਿਗੁਰੂ ਕੀ ਕਹਿੰਦੇ ਆ, ਸਤਿਗੁਰੂ ਕੀ ਬਖਸ਼ਿਸ਼ ਕਰਨਾ ਚਾਹੁੰਦੇ ਆ। ਤੇ ਜਦੋਂ ਇੱਕ ਇੱਕ ਅੰਗ ਕਰਾਂਗੇ, 4 ਸਾਲ ਦੇ ਵਿੱਚ ਇੱਕ ਸਾਡਾ ਸਹਿਜ ਪਾਠ ਹੋ ਜਾਏਗਾ। ਤੇ ਜਦੋਂ ਸਹਿਜ ਪਾਠ ਅਰਥ ਕਰਕੇ ਸਮਝ ਕੇ ਕੀਤਾ ਤੇ ਉਹਨੂੰ ਜੀਵਨ ਵਿੱਚ ਉਤਾਰਨ ਦਾ ਯਤਨ ਕੀਤਾ, ਤੇ ਜੀਵਨ ਦੇ ਵਿੱਚ ਆਪਣੇ ਆਪ ਹੀ ਤਬਦੀਲੀ ਆਏਗੀ। ਸਤਿਗੁਰੂ ਕਹਿੰਦੇ ਭਾਈ ਉਹ ਪਰਮੇਸ਼ਰ ਜਿਹੜਾ ਹੈ ਬਖਸ਼ਿਸ਼ ਕਰਦਾ ਹੈ ਤੇ ਮੁਕਤ ਵੀ ਕਰ ਦਿੰਦਾ ਹੈ। ਜੀਂਦਿਆਂ ਮੁਕਤ ਹੋਣਾ, ਮੁਕਤ ਭਇਆ ਜਿਸ ਹਿਰਦੇ ਬਸੇਰਾ। ਇਹ ਸਿੱਧੀ ਜਿਹੀ ਗੱਲ ਹੈ ਸਾਧ ਸੰਗਤ ਜੀ, ਜੀਂਦਾ ਬੰਦਾ ਜਾ ਨਹੀਂ ਸਕਦਾ ਤੇ ਮਰੇ ਨੇ ਆ ਕੇ ਦੱਸਿਆ ਨਹੀਂ ਕਿਸੇ ਨੇ ਵੀ ਮੈਂ ਕਿੱਥੇ ਹਾਂ। ਤੇ ਉਹ ਅਸੀਂ ਅੰਦਾਜ਼ੇ ਲਾਉਂਦੇ ਹਾਂ ਨਾ, ਬੰਦਾ ਹਲੇ ਮਰਦਾ ਨਹੀਂ, ਪਹਿਲਾਂ ਸਵਰਗਵਾਸੀ ਵੀ ਹੋ ਗਿਆ ਤੇ ਕਿੱਥੇ ਗਿਆ, ਇਹ ਤਾਂ ਸਤਿਗੁਰੂ ਜਾਣਦੇ ਆ ਤੇ ਸਤਿਗੁਰੂ ਦੀ ਖੇਲ ਹੈ। ਦੋ ਹੀ ਚੀਜ਼ਾਂ ਗੁਰਮਤਿ ਦੇ ਵਿੱਚ, ਜਾਂ ਤਾਂ ਜਿਹੜੀ ਰੂਹ ਅੰਮ੍ਰਿਤ ਨਾਮ ਬਾਣੀ ਦੇ ਨਾਲ ਜੁੜੀ ਆ ਉਹ ਪਰਮੇਸ਼ਰ ਵਿੱਚ ਅਭੇਦ ਹੋ ਜਾਂਦੀ ਆ, ਨਹੀਂ ਤਾਂ ਫਿਰ ਉਹ ਜਨਮ ਮਰਨ ਦੇ ਗੇੜ ਦੇ ਵਿੱਚ। ਦੋ ਚੀਜ਼ਾਂ ਸਤਿਗੁਰ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਕਿਰਪਾ ਕਰਦਾ, ਮੁਕਤ ਹੋਣਾ, ਜੀਂਦਿਆਂ ਮੁਕਤ ਹੋਣਾ, ਮੁਕਤ ਭਇਆ ਜਿਸ ਹਿਰਦੇ ਬਸੇਰਾ, ਗੁਰ ਬੰਧਨ ਤਿਨ ਕੇ ਸਗਲੇ ਕਾਟੇ। ਹੁਣ ਕਿਤੇ ਜਾਓਗੇ ਨਾ, ਬੰਧਨ ਬੰਨਣ ਵਾਲੇ ਬਹੁਤ ਬੈਠੇ, ਕਿਸੇ ਨੇ ਕਾਲਾ ਧਾਗਾ ਬੰਨ੍ਹ ਦੇਣਾ, ਕਿਸੇ ਨੇ ਲਾਲ ਬੰਨ੍ਹ ਦੇਣਾ, ਕਿਸੇ ਨੇ ਮੁੰਦਰੀ ਦੇ ਦੇਣੀ, ਕਿਸੇ ਨੇ ਮਾਲਾ ਦੇ ਦੇਣੀ। ਬੰਧਨ ਬੰਨ੍ਹਣ ਵਾਲੇ ਬਹੁਤ ਆ, ਤੁਹਾਨੂੰ ਟੈਨਸ਼ਨ 'ਚ ਪਾਉਣ ਵਾਲੇ ਬਥੇਰੇ ਮਿਲ ਜਾਣਗੇ ਵੀ ਤੁਸੀਂ ਆਹ ਨਹੀਂ ਕਰੋ, ਇੱਦਾਂ ਕਰ ਲਓ, ਆਹ ਨਹੀਂ ਕੀਤਾ ਸੀ, ਇੱਦਾਂ ਕਰਦੇ। ਕਹਿੰਦੇ ਗੁਰ ਬੰਧਨ ਤਿਨ ਕੇ ਸਗਲੇ ਕਾਟੇ, ਸਤਿਗੁਰ ਸਿੱਖ ਕੇ ਬੰਧਨ ਕਾਟੇ। ਗੁਰੂ ਬੰਧਨ ਕੱਟਦਾ ਹੈ। ਤੇ ਜੇ ਧਾਗੇ ਬੰਨ੍ਹਣ ਵਾਲੇ ਕੁਛ ਹੁੰਦਾ ਤੇ ਫਿਰ ਤਾਂ ਸਾਰਾ ਸੰਸਾਰ ਹੀ ਧਾਗੇ ਬੰਨ੍ਹ ਕੇ ਭਾਵੇਂ ਪੂਰੇ ਸਰੀਰ 'ਤੇ ਬੰਨ੍ਹ ਲਓ, ਲੋਕਾਂ ਨੂੰ ਕੀ ਆ, ਤੁਹਾਨੂੰ ਤਾਂ ਸੁੱਖ ਚਾਹੀਦਾ। ਤੇ ਇਹਨਾਂ ਨਾਲ ਨਹੀਂ ਸੁੱਖ ਮਿਲਦਾ। ਕਹਿੰਦੇ ਗੁਰ ਬੰਧਨ ਤਿਨ ਕੇ ਸਗਲੇ ਕਾਟੇ, ਤੇ ਉਹ ਉਹਨਾਂ ਦੀ ਅਵਸਥਾ ਕੀ ਹੈ? ਕਹਿੰਦੇ ਜਨ ਨਾਨਕ ਸਹਿਜ ਸਮਾਈ ਜੀਉ, ਉਹ ਆਤਮਿਕ ਡੋਲਤਾ ਦੇ ਵਿੱਚ ਲੀਨ ਹੋ ਜਾਂਦੇ ਆ। ਤੇ ਉਹਨਾਂ ਨੂੰ ਫਿਰ ਬਾਹਰਲੀਆਂ ਰਿੱਧੀਆਂ ਸਿੱਧੀਆਂ ਦਾ ਕੋਈ ਚੱਕਰ ਨਹੀਂ ਹੈ। ਉਹ ਕਹਿੰਦੇ ਮੇਰਾ ਰੱਬ ਮੇਰੇ ਨਾਲ ਹੈ, ਨਿੱਧ ਸਿੱਧ ਰਿੱਧ ਹਰ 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 ਮੇਰੇ, ਮੇਰਾ ਨਾਲ ਮੇਰਾ ਸਤਿਗੁਰੂ ਹੈ, ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਮੈਨੂੰ ਕੀ ਲੋੜ ਹੈ। ਕਹਿੰਦੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਹ ਨਹੀਂ ਕਿ ਹੁਣ ਹੈ ਤੇ ਬਾਅਦ ਵਿੱਚ ਨਹੀਂ ਹੋਏਗਾ, ਮੈਂ ਘਰ ਜਾਊਂਗਾ ਮੇਰੇ ਨਾਲ ਨਹੀਂ ਹੈ, ਉਹ ਤਾਂ ਹਮੇਸ਼ਾ ਗੁਰ ਮੇਰੇ ਸੰਗ ਸਦਾ ਹੈ ਨਾ। ਇਹ ਗੱਲ ਤਾਂ ਹੈ ਕਿ ਉਹਨੂੰ ਮਹਿਸੂਸ ਕਰਨਾ, ਉਹਦੇ ਭਉ ਦੇ ਵਿੱਚ ਰਹਿਣਾ, ਉਹਦੇ ਅਦਬ ਦੇ ਵਿੱਚ, ਉਹਦੇ ਡਰ ਦੇ ਵਿੱਚ ਰਹਿਣਾ, ਤੇ ਉਹ ਤਾਂ ਨਾਲ ਹੈ ਸਾਡੇ। ਤੇ ਇਹ ਜਨਮ ਪਦਾਰਥ ਜਿਹੜਾ ਦਿੱਤਾ ਪਰਮੇਸ਼ਰ ਨੇ ਦਿੱਤਾ, ਜਨਮ ਪਦਾਰਥ ਗਹਿਰ ਗੰਭੀਰ ਹੈ, ਲਾਖ ਖੋਟ ਖੁਸ਼ੀਆਂ ਰੰਗ ਰਾਵੇ, ਜੋ ਗੁਰ ਲਾਗਾ ਪਾਈ ਜੀ। ਜਿਹੜਾ ਗੁਰੂ ਚਰਨਾਂ ਨਾਲ, ਗੁਰੂ ਸ਼ਬਦ ਨਾਲ ਜੁੜਿਆ, ਉਹਨੂੰ ਲੱਖਾਂ ਕਰੋੜਾਂ ਖੁਸ਼ੀਆਂ, ਉਹ ਪ੍ਰੇਮ ਦੇ ਵਿੱਚ ਰੰਗ ਮਾਣਦਾ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਲਾ ਰਾਗ ਗੋੜਦੀ ਕੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਏ ਕਰਤੇ ਕਹ ਵਿਚਾਰੋ, ਤਿਤ ਘਰ ਗਾਵ ਸੁਹੇਲਾ ਸਿਮਰੋ ਸਿਰਜਣਹਾਰੋ। ਤੁਮ ਗਾਉ ਨਿਰਭਉ ਕਾ।